ਜਸਦਾ ਬਾਚ ਗੋਪਨ ਸੋ ਸਵਈਆ। ਮਾਤ ਖਿਜੀ ਉਨ ਗੋਪਨ ਕੋ, ਤੁਮ ਕਿਉ ਸਤ ਮੋਹਿ ਖਿਜਾਵਤ ਹੌਰੀ। ਬੋਲਤ ਹੋ ਆਪਣੇ ਮੁਖ ਤੇ, ਹਮਰੇ ਧਨ ਹੈ ਦਦ ਦਾਮ ਸੋ ਗੌਰੀ। ਮੂੜ ਅਹੀਰ ਨ ਜਾਣਤ ਹੈ, ਬੜ ਬੋਲਤ ਹੋ ਸੋ ਰਹੋ ਤੁਮ ਠੌਰੀ। ਕੰਨ ਹੈ ਸਾਧ ਬਿਨਾ ਅਪਰਾਧ ਹੈ, ਬੋਲਹਿਗੀ ਜੋ ਭਈ ਕਛ ਬੌਰੀ।
ਤੁਸੀਂ ਕਮਲੀਆਂ ਜਿਹੜੀਆਂ ਬੋਲਦੀਆਂ, ਮੇਰਾ ਤਾਂ ਪੁੱਤ ਸਾਧ ਹੈ ਕਹਿੰਦੀਆਂ, ਇੱਕ ਤਾਂ ਚੋਰ ਹੈ। ਦੋਹਰਾ।
ਦੋਹਰਾ। ਬਿਨਤੀ ਕੈ ਜਸਦਾ ਤਬੈ ਦੋ ਦਏ ਮਿਲਾਏ, ਕਾਨ ਬਿਗਾਰੈ ਦੇਸ ਦਦ ਸੇਰ ਦਦ।
ਫਿਰ ਕਹਿੰਦੀਆਂ ਵੀ ਗੁੱਸਾ ਨਾ ਕਰਿਓ, ਜੇ ਸਾਡਾ ਕਾਨ ਸੇਰ ਦੁੱਧ ਦੋ ਤੇ ਸੌ ਸੇਰ ਲੈ ਲਿਓ ਮੇਰੇ ਕੋਲੋਂ ਆ ਕੇ।
ਕਾਨ ਬਿਗਾਰੈ ਸੇਰ ਦਦ, ਲੇਹੋ ਮਨਕ ਤੁਮ ਆਏ। ਗੋਪੀ ਬਾਚ ਜਸਦਾ ਸੇ, ਜਸਦਾ ਸੋ
ਜਸਦਾ ਜਸਦਾ ਸੋ ਕਰ ਲੋ, ਜਸਦਾ ਜਸਦਾ ਸੇ ਪਾਠੀ ਹੈ, ਸੋ ਬਣਾਇਆ ਹੋਇਆ ਬਈ।
ਗੋਪੀ ਬਾਚ ਜਸਦਾ ਸੋ। ਦੋਹਰਾ। ਤਬ ਗੋਪੀ ਮਿਲ ਯੋ ਕਹੀ, ਮੋਹਨ ਜੀਵੈ ਤੋਹੇ। ਯਾਏ ਦੇਹ ਹਮ ਖਾਨ ਦਦ, ਸਭ ਮਨ ਕਰੈ ਨਾ ਕਰੋਹੇ।
ਅਸੀਂ ਨਹੀਂ ਕਹਿੰਦੇ ਕ੍ਰੋਧ ਕਰਦੀ, ਇਹੀ ਸਾਨੂੰ ਦੁੱਧ ਘਿਓ ਦਿੰਦਾ ਹੈ।
ਇਤ ਸ੍ਰੀ ਬਚਿੱਤਰ ਨਾਟਕ।
ਹਾਂਜੀ, ਦੱਦ ਤੇ ਹੈ ਜੀ। ਯਾਹੇ ਦੇ ਹਮ ਖਾਨ ਦੱਦ, ਸਭ ਮਨ ਕਰੇ ਨਾ ਕਰੋਹੇ। ਅਸੀਂ ਸਾਰੀਆਂ ਮਨ 'ਚ ਕ੍ਰੋਧ ਨਹੀਂ ਕਰਦੀਆਂ।
ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਮਾਖਣ ਚੁਰੈਬੋ ਵਰਣਨੰ। ਆਥ ਜਸਦਾ ਕੋ ਬਿਸਵ ਸਾਰੀ ਮੁਖ ਪਸਾਰ ਦਿਖੈਬੋ ਸਵਈਆ। ਗੋਪੀ ਗਈ ਆਪਣੇ ਗ੍ਰਹਿ ਮੈਂ।
ਹਾਂਜੀ, ਕੀ ਸ਼ੰਕਾ ਹੈ? ਚਲੋ।
ਗੋਪੀ ਗਈ ਆਪਣੇ ਗ੍ਰਹਿ ਮੈਂ, ਤਬ ਤੇ ਹਰ ਜੀ ਇੱਕ ਖੇਲ ਮਚਾਈ। ਸੰਗ ਲਇਓ ਆਪਣੇ ਮੁਸਲੀ ਧਰ, ਦੇਖਤ ਤਾ ਮਿਟਿਆ ਇਨ ਖਾਈ। ਭੋਜਨ ਖਾਨਹਿ ਕੋ ਤਜ ਖੇਲੈ।
ਮੁਸਲੀ ਧਰ ਬਲਭੱਦਰ ਨੂੰ ਸਮਝਣਾ, ਮੂੰਗਲੀ ਰੱਖਦਾ ਸੀ ਹੱਥ 'ਚ, ਮੁਸਲੀ ਦਾ ਮੁੰਡਾ ਨਾ ਸਮਝ ਲੈਣਾ ਕਿਤੇ।
ਭੋਜਨ ਖਾਨਹਿ ਕੋ ਤਜ ਖੇਲੈ, ਸੋ ਗਵਾਰ ਚੱਲੇ ਘਰ ਕੋ ਸਭ ਧਾਈ। ਜਾਏ ਹਲੀ ਸੋ ਕਹਿਓ ਜਸਦਾ ਪਹਿ, ਬਾਤ ਵਹਿ ਤਨ ਖੋਲ ਸੁਨਾਈ। ਮਾਤ ਗਹਿਓ ਰਿਸ ਕੈ ਸੁਤ ਕੋ, ਤਬ ਲੈ ਛਿਟਿਆ ਤਨ ਤਾਹੇ ਪ੍ਰਹਾਰਿਓ। ਤਉ ਮਨ ਮਦ ਡਰਿਓ ਹਰ ਜੀ, ਜਸਦਾ ਜਸਦਾ ਕਰਕੇ ਜੋ ਪੁਕਾਰਿਓ।
ਛਿਟੀਆਂ ਮਾਰੀਆਂ ਮਾਤਾ ਨੇ ਕਿ ਤੂੰ ਮਿੱਟੀ ਕਿਉਂ ਖਾਨਾ? ਜੈਸਾ ਲੱਗ ਗਿਆ ਮਾਂ ਮਾਂ ਕਹਿਣ, ਜੋ ਮੂੰਹ ਅੱਡਿਆ ਸਾਰੀ ਸੇਠੀ ਮੂੰਹ 'ਚ ਦਿਖਾ ਦਿੱਤੀ।
ਦੇਖੋ ਆਏ ਸਭੈ ਮੋਹ ਕੋ ਮੁਖ, ਦੇਖੋ ਆਏ ਸਭੈ ਮੋਹ ਕੋ ਮੁਖ।
ਮੁਖ। ਕਹਿੰਦਾ ਮਾਂ ਦੇਖਦਾ ਸਾਰੇ ਹੋਰ ਵੀ ਦਿਖਾ ਦੇ ਮੇਰਾ ਮੂੰਹ, ਮੈਂ ਮਿੱਟੀ ਹੈ ਨਹੀਂ ਵਿੱਚ।
ਮਾਤ ਕਹਿਓ ਤਬ ਤਾਤ ਪਸਾਰਿਓ।
ਹਾਂ।
ਸਿਆਮ ਕਹੈ ਤਨ ਆਨਨ ਮੈਂ ਸਭ ਹੀ ਧਰ ਮੂਰਤ ਬਿਸਵ ਦਿਖਾਰਿਓ। ਸਿੰਧ ਧਰਾ ਧਰ ਔ ਧਰਨੀ ਸਭ ਥਾਂਬਲ ਕੋ ਪੁਰ ਔ ਪੁਰ ਨਾਗਨ।
ਥਾਂ ਬਲ ਕੋ ਪੁਰ, ਹਾਂ ਰਾਜੇ ਬਲ ਦੀ ਪਤਾਲ ਦੀ ਪੁਰੀ ਵੀ।
ਥਾਂ ਬਲ ਥਾਂ ਬਲ ਕੋ ਪੁਰ ਔ ਪੁਰ ਨਾਗਨ, ਔਰ ਸਭੈ ਨਿਰਖੇ ਤਿਹ ਮੈਂ ਪੁਰ, ਵੇਦ ਪੜੈ ਬ੍ਰਹਮਾਗਨ ਤਾਗਨ।
ਨਾਗਾਂ ਦੀ ਪੁਰੀ। ਵੇਦ ਪੜੈ ਬ੍ਰਹਮਾ ਗਨਤਾ ਗਨ, ਬ੍ਰਹਮਾ ਵੀ ਵਿੱਚੇ ਬ੍ਰਹਮ ਲੋਕ ਦਿਖਾ ਦਿੱਤਾ, ਮੂੰਹ 'ਚ ਬ੍ਰਹਮਾ ਵੇਦ ਪੜ੍ਹਦਾ ਦਿਖਾ ਦਿੱਤਾ, ਮੂੰਹ ਦੇ ਵਿੱਚ ਸਾਰੀ ਸ੍ਰਿਸ਼ਟੀ ਦਿਖਾ ਦਿੱਤੀ ਵਿਰਾਟ ਰੂਪ ਧਾਰ ਕੇ।
ਗਨਤਾ ਗਨ। ਔਰ ਸਭੈ ਨਿਰਖੇ ਤਿਹ ਮੈਂ ਪੁਰ, ਵੇਦ ਪੜੈ ਬ੍ਰਹਮਾ
ਗਨ। ਪੁਰ ਤੇ ਵਿਸਰਾਮ ਲਾ ਕੀ ਕਰਦਾ। ਔਰ ਸਭੈ ਨਿਰਖੇ ਤਿਹ ਮੈਂ ਪੁਰ,
ਔਰ ਸਭੈ ਨਿਰਖੇ ਤਿਹ ਮੈਂ ਪੁਰ, ਵੇਦ ਪੜੈ ਬ੍ਰਹਮਾ ਗਨਤਾ ਗਨ। ਰਿੱਧ ਅਸਿੱਧ ਔ ਆਪਣੇ ਦੇਖ ਕੈ, ਜਾਨ ਅਭੇਵ ਲੱਗੀ ਪਗ ਲਾਗਨ। ਸਿਆਮ ਕਹੈ ਤਿਨ ਚੱਛਨ ਸੋ ਸਭ ਦੇਖ ਸਭ ਦੇਖ ਲਿਓ ਜੋ ਵੱਡੀ ਬੜ ਭਾਗਨ। ਦੋਹਰਾ। ਜੇਰਜ ਸਵੇਤਜ ਉਤਪਜਾ ਦੇਖੇ ਤਿਨ ਮਹਿ ਜਾਏ, ਤਿਹ ਤਿਹ ਜਾਏ।
ਤਿਨ
ਪੁੱਤਰ ਭਾਵ ਕੋ ਦੂਰ ਕਰ ਪਾਇਨ ਲਾਗੀ ਧਾਏ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਮਾਤ ਜਸਦਾ ਕੋ ਮੁਖ ਪਸਾਰ ਬਿਸਵ ਰੂਪ ਦਿਖੈਬੋ।